ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹੋ ਦਰਸ਼ਨਾਂ ਵਾਸਤੇ ਜਾਂ ਵਾਪਸ ਆ ਰਹੇ ਹੋ, ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿੱਥੇ ਬਾਬਾ ਟੋਡਰਮਲ ਜੀ ਹੋਣਾ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਹੋਣਾ ਦੇ ਅੰਤਮ ਰਸਮਾਂ ਨਿਭਾਈਆਂ, ਅੰਤਮ ਸੰਸਕਾਰ ਕੀਤੇ, ਉਸ ਤੋਂ ਬਾਅਦ ਚ ਉਹ ਉਹਨਾਂ ਦੀਆਂ ਪਵਿੱਤਰ ਫੁੱਲ ਅਸਥੀਆਂ ਨੂੰ ਲੈ ਕੇ ਆਪਣੇ ਪਿੰਡ ਕਾਕੜੇ ਦੇ ਨੇੜੇ ਪਹੁੰਚੇ ਸਨ। ਕਾਕੜਾ ਪਿੰਡ ਭਵਾਨੀਗੜ੍ਹ ਤੋਂ ਬਿਲਕੁਲ ਹੀ ਨਾਲ ਹੈ, ਨੇੜੇ ਹੈ, ਤੇ ਉੱਥੋਂ ਥੋੜੀ ਦੂਰੀ ਤੇ ਆਲੋ ਅਰਖ ਪਿੰਡ ਹੈ, ਜਿੱਥੇ ਉਹ ਪਵਿੱਤਰ ਅਸਥੀਆਂ, ਉਹ ਪਵਿੱਤਰ ਫੁੱਲ ਤਾਂਬੇ ਦੀ ਗਾਗਰ ਵਿੱਚ ਪਾ ਕੇ ਉਹਨਾਂ ਨੇ ਉਸ ਵਕਤ ਧਰਤੀ ਹੇਠ ਦਬਾ ਕੇ ਸੰਭਾਲ ਦਿੱਤੇ ਸਨ। ਉੱਨੀ ਸੌ ਸਤਾਸੀ ਅਠਾਸੀ ਦੇ ਵਿੱਚ ਜਦੋਂ ਕਾਰ ਸੇਵਾ ਵਾਲੇ ਬਾਬਿਆਂ ਨੇ ਉੱਥੇ ਨਵੇਂ ਗੁਰੂ ਘਰ ਦੀ ਉਸਾਰੀ ਕੀਤੀ, ਪੁਰਾਣੀ ਇਮਾਰਤ ਬਹੁਤ ਖਰਾਬ ਹੋ ਚੁੱਕੀ ਸੀ। ਸੋ ਨੀਹਾਂ ਨੂੰ ਪੱਟਦੇ ਦੌਰਾਨ, ਖੁਦਾਈ ਦੇ ਦੌਰਾਨ ਉਹ ਪਵਿੱਤਰ ਗਾਗਰ ਤਾਂਬੇ ਦੀ ਕਾਫੀ ਖਰਾਬ ਹਾਲਤ ਦੇ ਵਿੱਚ ਨਿਕਲੀ ਸੀ, ਜਿਸ ਦੇ ਵਿੱਚ ਪਵਿੱਤਰ ਅਸਥੀਆਂ ਨੇ, ਫੁੱਲ ਨੇ। ਸੋ ਜਿਹੜੀਆਂ ਵੀ ਸੰਗਤਾਂ ਜਾਂਦੀਆਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਂ ਵਾਪਸ ਆਉਂਦੀਆਂ ਨੇ, ਉਹ ਜ਼ਰੂਰ ਇਸ ਪਾਸੇ ਧਿਆਨ ਦੇਣ ਤੇ ਇਸ ਗੁਰੂ ਘਰ ਦੇ ਵਿੱਚ ਜ਼ਰੂਰ ਨਤਮਸਤਕ ਹੋਣ, ਜਿੱਥੇ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੀਆਂ ਦੀਵਾਰਾਂ ਦੇ ਦਰਸ਼ਨ ਕਰਦੇ ਹਾਂ। ਉਸ ਤੋਂ ਬਾਅਦ 'ਚ ਗੁਰਦੁਆਰਾ ਜੋਤੀ ਸਰ ਜੋਤੀ ਸਰੂਪ ਸਾਹਿਬ, ਉੱਥੇ ਜਾਂਦੀ ਹੈ ਸੰਗਤ ਜਿੱਥੇ ਸੰਸਕਾਰ ਹੋਏ ਸਨ, ਤੇ ਸੰਗਤ ਨੂੰ ਇਸ ਸਥਾਨ ਦੇ ਵੀ ਦਰਸ਼ਨ ਕਰਨੇ ਚਾਹੀਦੇ ਨੇ, ਜਿੱਥੇ ਮੌਜੂਦਾ ਸਮੇਂ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲੋਅਰਖ ਸੁਸ਼ੋਭਿਤ ਹੈ, ਨਾਭੇ ਤੋਂ ਭਵਾਨੀਗੜ੍ਹ ਰੋਡ ਦੇ ਉੱਪਰ, ਜਿੱਥੇ ਸਾਹਿਬਜ਼ਾਦਿਆਂ ਦੇ ਪਵਿੱਤਰ ਫੁੱਲ ਧਰਤੀ ਦੇ ਹੇਠ ਤਾਂਬੇ ਦੀ ਗਾਗਰ ਵਿੱਚ ਸੰਭਾਲ ਕੇ ਰੱਖੇ ਹੋਏ ਨੇ। ਤੇ ਉੱਥੇ ਇੱਕ ਪੱਥਰ ਦੀ ਸਿੱਲ ਵੀ ਹੈ, ਜਿੱਥੇ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਚਰਨਾਂ ਦੇ ਨਿਸ਼ਾਨ ਨੇ, ਜਿਹੜੀ ਕਿ ਸਾਹਮਣੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਉਹ ਸੁਸ਼ੋਭਿਤ ਹੈ, ਉਹ ਪੱਥਰ ਜਿਹੜਾ। ਸੋ ਜ਼ਰੂਰ ਇੱਥੇ ਵੀ ਦਰਸ਼ਨ ਜ਼ਰੂਰ ਕਰਿਓ, ਜਿੱਥੇ ਸਾਹਿਬਜ਼ਾਦਿਆਂ ਦੇ ਪਵਿੱਤਰ ਫੁੱਲ ਸੰਭਾਲ ਕੇ ਰੱਖੇ ਹੋਏ ਨੇ। ਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਸ ਨੂੰ ਆਪਣਾ ਫਰਜ਼ ਸਮਝ ਕੇ ਜ਼ਰੂਰ ਅੱਗੇ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਿਓ। ਧੰਨਵਾਦ।